ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ ਤੇ ਫੁੱਲ ਬਰੀਡ ਆ ਗਈਆਂ ਤੇ ਟੌਪ ਬਰੀਡ ਦੀਆਂ ਕਹਿ ਸਕਦੇ ਆਂ ਬਾਈ, ਚੰਗੇ ਕੱਦ ਕਾਠ ਵਾਲੀਆਂ ਨੇ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਸੈਦੋ ਤੋਂ ਬਣਾਈ ਆ ਬਾਈ ਜੱਗੀ ਕੋਲੋਂ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਦੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂ ਠੀਕ ਠਾਕ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦਾ ਬਾਈ।
ਤੇ ਨਗੀਨੇ ਅੱਗੇ ਹੁੰਦੇ, ਨਗੀਨੇ ਆ ਜਾਣਾ।
ਹਾਂਜੀ ਹਾਂਜੀ, ਅੱਜ ਵਹਿੜਾਂ ਦੋ ਆ ਬਾਈ, ਵਧੀਆ ਭਾਲੀਆਂ ਤਾਜ਼ੀਆਂ ਸੂਈਆਂ ਵੀ ਆ।
ਹੂੰ ਠੀਕ ਹੈ ਬਾਈ।
ਇਹ ਰਾਤ ਦੀ ਸੂਈ ਵੀ ਆ, ਇਹ ਸੁਬਾਹ ਸੂਈ ਆ ਸਾਢੇ ਕੁ ਛੇ ਵਜੇ।
ਹੂੰ ਠੀਕ ਹੈ।
ਹਾਂਜੀ, ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਤੇ ਨੇੜਲੇ ਪਿੰਡ ਬਾਈ ਆਪਾਂ ਨੂੰ।
ਨੇੜੇ ਆਪਾਂ ਨੂੰ ਬਾਈ ਜਿਵੇਂ ਸਲਾਬਤਪੁਰਾ ਰਹਿ ਗਿਆ, ਨਿਹਾਲ ਸਿੰਘ ਵਾਲਾ ਰਹਿ ਗਿਆ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈਗਾ ਬਾਈ ਜੀ ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌ ਜੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇਹ ਤੋਂ ਸਟਾਰਟ ਕਰ ਦਈਏ ਕਿ ਤੋਂ ਬਾਈ?
ਜਿਹੜੀ ਤੋਂ ਮਰਜ਼ੀ ਕਰ ਲਾ ਬਾਈ, ਇਹ ਤੋਂ ਕਰ ਲਾ।
ਇਹ ਤੋਂ ਵੀ ਕਰ ਦਿੰਦੇ ਆ। ਕਿਹੜਾ ਸੂਆ ਇਹ ਸੂਈ ਆ ਬਾਈ?
ਇਹ ਬਾਈ ਜੀ ਦੂਜਾ ਸੂਆ ਸੂਈ ਆ, ਸੁਬਾਹ ਇਹ ਸਾਢੇ ਕੁ ਛੇ ਪੌਣੇ ਸੱਤ ਵਜੇ ਸੂਈ ਹੈਗੀ।
ਹੂੰ ਠੀਕ ਹੈ ਬਾਈ।
ਜੇਰ ਜੂਰ ਪ੍ਰੋਪਰ ਇਹਦੀ ਡਨ ਆ, ਸਾਢੇ ਕੁ ਚਾਰ ਪੰਜ ਕਿਲੋ ਦੀ ਬੌਲੀ ਵਿੱਚ ਹੋਈ ਵੀ ਆ ਵੱਛੀ ਦੀ।
ਹੂੰ ਠੀਕ ਹੈ ਬਾਈ।
ਹਾਂਜੀ, ਪਹਿਲੇ ਸੂਏ ਬਾਬੇ ਦੀ ਕਿਰਪਾ ਦੇ ਨਾਲ ਇਹਦਾ ਬਾਈ ਤੇਈ ਕਿਲੋ ਦਾ ਰਿਕਾਰਡ ਸੀ ਦੁੱਧ ਦਾ।
ਤੇ ਬੱਚੇ ਆ? ਹੂੰ
ਇਥੋਂ ਨਾਲੋਂ ਹੀ ਲਈ ਆਪਾਂ ਦੋ ਤਿੰਨ ਕਿਲੋਮੀਟਰ ਤੋਂ ਹੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਬਾਈ ਜਦ ਮੌਸਮ ਵੀ ਚੰਗਾ, ਜੇ ਬੰਦੇ ਦੀ ਚੰਗੀ ਸੇਵਾ ਜਾਂਦੀ ਦੁੱਧ ਤਾਂ ਵੱਛੀ ਵੱਧ ਦੇ ਸਕਦੀ ਹੈ ਸਤਾਈ ਅਠਾਈ ਕਿਲੋ ਵੀ, ਪਰ ਆਪਾਂ ਪੱਚੀ ਕਿਲੋ ਕਹਿ ਕੇ ਵੱਛੀ ਦੁੱਧ ਦੇਣੀ ਆ।
ਹੂੰ ਠੀਕ ਆ। ਤੇ ਚੋਣ ਚ ਬਾ ਕਿਵੇਂ ਦਾ ਬਾਈ?
ਚੋਣ ਚਵਾ ਦਾ ਅੰਤ ਕੋਈ ਨਹੀਂ ਬਾਈ, ਸੈਕਟਰ ਵਰਗੀਆਂ ਧਾਰਾਂ ਹੋਣਗੀਆਂ।
ਠੀਕ ਹੈ ਬਾਈ।
ਹਾਂਜੀ, ਲੇਵਾ ਫਿਟਿੰਗ ਵਾਲਾ ਹੁਣ ਤਾਂ ਬਾਈ ਚੋਈ ਵੀ ਆ ਚਾਰ ਪੰਜ ਕਿਲੋ, ਹਜੇ ਭਲਾ ਭਲਾ ਚਾ ਵੱਛੀ ਤੇ ਕੱਲ ਤਾਂ ਗੱਬਣ ਦੀ ਵੀਡੀਓ ਮੇਰੇ ਕੋਲ ਦਿਖਾਉਣਾ ਤੈਨੂੰ, ਤੁਰਿਆ ਨਹੀਂ ਸੀ ਜਾਂਦਾ ਵੱਛੀ ਤੋਂ,
ਤੇ ਲੇਵਾ ਆਪਾਂ ਬਾਈ ਚੈੱਕ ਕਰਾਣਾ ਫੀਟਿੰਗ। ਹੂੰ ਹੂੰ ਠੀਕ ਹੈ ਬਾਈ। ਕਹਿੰਦਾ ਬਾਈ ਬੜਾ ਸੋਹਣਾ ਬਣੀ ਵੀ ਸੀਗੀ। ਤੇ ਬਾਕੀ ਜਿਹੜਾ ਥਣਾ ਦਾ ਗੈਪ ਆ ਚੈੱਕ ਕਰਵਾ ਦੇਣਾ, ਬਹੁਤ ਚੰਗਾ ਥਣ।
ਗਿੜ ਗਿੜ ਦੀ ਵਿੱਥ ਤੇ ਆ ਬਾਈ।
ਸਹੀ ਗੱਲ ਆ, ਬੜਾ ਚੰਗਾ ਥਣ ਆ ਗਿਆ ਹਨਾ।
ਹਾਂ, ਹਜੇ ਤਾਂ ਬਾਈ ਵੱਛੀ ਨੇ ਭਲਾ ਭਲਾ ਚੋਂ ਨਿਕਲਣਾ, ਥਣ ਤਾਂ ਰੋਗ ਰੋਗ ਦਾ ਹੋਊ ਮੁੱਠੀ ਵਾਲਾ।
ਹੂੰ ਤੇ ਬੱਚਾ ਬੱਸਾ ਆ ਗਿਆ ਮਗਰ?
ਹਾਂ ਤੋਰ, ਹਾਂ ਪਿੱਛੇ ਯਾਰ ਸਾਲਾ ਬੱਚਾ ਆ ਗਿਆ
ਠੀਕ ਹੈ ਬਾਈ, ਬੱਚਾ ਆ ਗਿਆ ਮਗਰੇ ਤੇ ਬਾਈ ਬੱਸਾ।
ਨੇੜੋ, ਲੰਮੀ ਤੋਰਨੀ ਆ, ਹੌਲੀ ਤਲਿਆਰਾ ਫੜ ਕੇ ਰੱਖ।
ਬਾਕੀ ਕੱਦ ਕਾਠ ਵਾਲੀ ਗੱਲ ਕਰੀਏ, ਬਰੀਡ ਦੀ ਗੱਲ ਕਰੀਏ, ਬਰੀਡ ਬਹੁਤ ਆ ਬੈਠ ਤੇ ਬਾਈ ਹਨਾ।
ਮੈਂ ਕਹਿੰਦਾ ਕੀ ਪੁੱਛਦਾ ਬਾਈ, ਸਮੀ ਪਲੀ ਵੀ ਕੋਈ ਲਿੱਸੀ ਲਾਮੀ ਨਹੀਂ, ਆੜਤੀਆਂ ਦੇ ਸਰਾਣੇ ਵਰਗੀ ਪਈ ਆ।
ਹੂੰ ਹੂੰ ਸਹੀ ਗੱਲ।
ਹੁਣ ਮੈਂ ਪੂਰਾ ਸਿੱਧਾ ਤੁਰਿਆ ਚੱਲ।
ਲੈ ਦੇਖੋ ਬਾਈ, ਗੋਲ ਮਟੋਲ ਪਈ ਆ ਪਿੱਛੇ ਤੋਂ ਕਰਮ ਵਾਲੀ, ਸੋਹਣਾ ਡੰਗ।
ਹੁਣ ਦੇਖ ਬਾਈ ਤੁਰੀ ਜਾਂਦੀ ਬੱਚੀ ਵੀ ਕੀ ਕਹਿੰਦੀ ਆ, ਲੰਮੀ ਲੈ ਚੱਲ ਪੁੱਤ ਲੰਮੀ।
ਹੂੰ ਮੱਝਾਂ ਵਰਗੀ ਚੜਾਈ ਆ ਪਿੱਛੇ ਤੋਂ ਹਨਾ।
ਮੈਂ ਕਹਿੰਦਾ ਕੀ ਪੁੱਛਦਾ ਬਾਈ,
ਹੂੰ ਸਹੀ ਗੱਲ ਆ। ਲੈ
ਸਿੱਧੀ ਤੋਰ ਲੰਮੀ ਖੁੱਲ ਕੇ, ਲੰਮੀ ਤੋਰੀ ਚੱਲਣ ਦੇ ਖੁੱਲ ਕੇ, ਬਸ ਆਪਦੇ ਆਪ ਤੁਰਨ ਦੇ।
ਲੈ ਬਾਈ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਨਾ ਮੇਲ ਦੀ ਜਾਂਦੀ, ਮੇਲ ਦੀ ਜਾਂਦੀ ਆ।
ਹੁਣ ਦੇਖ ਬਾਈ ਤੁਰਦੀ ਆ ਭਲਵਾਨਾਂ ਵਾਂਗੂ। ਹੁਣ ਤਾਂ ਵੱਛੀ ਦਾ ਸਾਢੇ ਚਾਰ ਪੰਜ ਕਿਲੋ ਬੋਲਾ ਕੱਢਿਆ ਵਾ, ਤੇ ਮੈਂ ਤੈਨੂੰ ਆ ਦਿਖਾਉਣਾ ਵੀਰੇ ਜੇਰ ਦੀ ਵੀਡੀਓ ਵੀ, ਤੇ ਦੇਖਣ ਯੋਗ ਸੀ।
ਹੂੰ ਸਹੀ ਗੱਲ ਆ ਬਾਈ। ਮੋੜ ਦੇ ਬਾਈ। ਠੀਕ ਆ ਬਾਈ।
ਹਾਂ
ਕਹਿੰਦਾ ਆਪਣੇ ਕੋਲੇ ਵੀਡੀਓ ਇਹ ਵੀ ਆਪਾਂ ਦਿਖਾਉਣੇ ਆ ਬਾਈ, ਮੜੀ ਰੋਕ ਦੇ ਬਾਈ, ਇਧਰੋਂ ਆਪਾਂ ਦਿਖਾ ਦਈਏ ਫੀਟਿੰਗ ਫਾਟਿੰਗ ਲੈ ਲੈ।
ਮੈਂ ਕਹਿੰਦਾ ਬਾਈ ਕੀ ਪੁੱਛਦਾ ਯਾਰ, ਪੈਰਾਂ ਤੋਂ ਲੈ ਕੇ ਤਾਂ ਤੱਕ ਕੈਮਰਾ ਮਾਰਦੇ ਵੱਛੀ ਦੇ, ਤੇ ਲੇਵਾ ਊਂ ਵੀ ਦੇਖ ਬਾਈ ਹੈ ਚਾਰ ਖੁੱਚਾਂ ਤੋਂ ਉੱਤੇ ਹੀ ਹੈ ਨਾ।
ਹੂੰ ਸਹੀ ਗੱਲ ਆ ਬਾਈ।
ਹਜੇ ਤਾਂ ਵੱਛੀ ਤੋਂ ਦੁੱਧ ਤੇ ਆ ਗਈ ਬਾਈ, ਐ ਲੇਵਾ ਇਹਨੇ ਜਿਹੜਾ ਭਲਾ ਭਲਾ ਸਾਰੀਆਂ ਚੱਕ ਕੇ ਚੱਡ ਸੂ ਨਾ ਲਾ ਦੂ ਕਰਮਾਂ ਵਾਲੀ।
ਹੂੰ ਸਹੀ ਗੱਲ ਆ।
ਬਾਕੀ ਐਂ ਤੁਰਦੀ ਆ ਮੱਲਾਂ ਵਾਲਾ ਤੋਰਾ, ਜਿਵੇਂ ਤੂੰ ਕਹਿ ਕੇ ਹਟਿਆ ਪਹਿਲਾਂ ਹਨਾ।
ਦੂਜਾ ਸੂਆ ਬਾਈ, ਹਜੇ ਛੇ ਦੰਦ ਆ, ਰਹੀ ਨਾਲ ਛੱਕ ਦੇ ਦੰਦ ਕੱਢ ਕੋਈ ਆ, ਉਹ ਵੀ ਆਪਾਂ ਪੱਟ ਕੇ ਦਿਖਾਵਾਂਗੇ, ਜਿਹੜੀ ਗੱਲ ਉਹ ਉਹਨੂੰ ਹੀ ਕਰਾਂਗੇ ਯਾਰ।
ਠੀਕ ਆ। ਤੇ ਬਾਈ ਜੱਗੀ ਕਹਿੰਦੇ ਸੀਗੇ ਵੀ ਮੁੱਲ ਵੀ ਵਾਜਬ ਹੋਣਗੇ, ਕਿਸ ਤਰ੍ਹਾਂ ਦਾ ਮੁੱਲ,
ਮੈਂ ਕਹਿੰਦਾ ਮੁੱਲ ਬਾਈ ਆਪਾਂ ਜਮਾ ਜਿਹੜਾ ਦੇਣ ਲੈਣ ਵਾਲਾ ਉਹੀ ਕਰਨਾ।
ਕੀ ਰਹੂ ਮੁੱਲ ਫਿਰ?
ਮੁੱਲ ਇਹਦਾ ਦੇਖੋ, ਮੁੱਲ ਕਰਾਉਣਾ ਲੋਕਾਂ ਨੂੰ ਤਾਂ ਭਾਵੇਂ ਪੰਜ ਦਸ ਕਰਾ ਲਾ ਜਿੰਨਾ ਮਰਜ਼ੀ, ਠੀਕ ਆ ਨਾ।
ਹੂੰ
ਬਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ ਸੌ ਦਾ ਨੋਟ ਛੋੜ ਹੋਣੀ।
ਠੀਕ ਆ।
ਹਾਂਜੀ,
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤਾਂ ਬਾਈ ਇੱਕ ਪੰਜ ਕਰਾ ਲਓ, ਇੱਕ ਦਸ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਰ ਜੇ ਲੈਣ ਦੇਣ ਵਾਲੀ ਗੱਲ ਕਰਨੀ ਆ ਤਾਂ ਬਾਨਵੇਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਸੌ ਰੁਪਏ ਛੱਡਾਂਗੇ। ਬਾਕੀ ਵੈੜ ਦੀ ਕੁਆਲਿਟੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ।
ਮੈਂ ਕਹਿੰਦਾ ਬਾਈ ਕੀ ਪੁੱਛਦਾ, ਸੀਲ ਸਲੱਗ ਕਰਮਾਂ ਵਾਲੀ ਦਾ ਅੰਤ ਹੀ ਕੋਈ ਨਹੀਂ ਯਾਰ।
ਹੂੰ
ਕੁੜੀਆਂ ਬੁੜੀਆਂ ਜਿਵੇਂ ਮਰਜ਼ੀ ਚੋਈ ਜਾਣ, ਥੱਲੇ ਉੱਤੇ ਤੁਰਿਆ ਫਿਰੀ, ਐ ਥੋੜੋ ਵੀ ਬੱਚੀ ਕਿਤੇ ਪਾਸੇ ਪੈਰ ਪੱਟ ਜੂਗੀ।
ਸਹੀ ਗੱਲ ਹੈ। ਹੂੰ ਠੀਕ ਹੈ ਬਾਈ। ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਦੋਨੇ ਪਾਸੇ ਬਾਈ ਜੀ ਪੀੜੀ ਡਾਹ ਕੇ ਚਵਾ ਕੇ ਤੋਰਾਂਗੇ।
ਠੀਕ ਹੈ ਬਾਈ।
ਹਾਂਜੀ,
ਤੇ ਮੁੱਲ ਵੀ ਬਾਈ ਨੇ ਵਾਜਬ ਰੱਖਿਆ, ਬਾਕੀ ਆਪਾਂ ਫੇਸ ਵਗੈਰਾ।
ਹਜੇ ਤਾਂ ਤਾਜੀ ਬਾਈ ਆ ਦੇਖ ਤੂੰ ਲੈ, ਹਜੇ ਤਾਂ ਇਹ ਤੋਂ ਵੀ ਨਹੀਂ ਖੜਾ ਹੋਇਆ ਜਾਂਦਾ। ਮੈਂ ਤੈਨੂੰ ਦਿਖਾਉਣਾ ਉਹਦੇ ਫੋਨ ਤੇ, ਇਹਤੇ ਤਾਂ ਸਾਰਾ ਡਾਟਾ ਨਿਕਲ ਆਉਂਦਾ ਨਾ।
ਹੂੰ ਸਹੀ ਗੱਲ ਆ ਬਾਈ।
ਇੱਕ ਮਿੰਟ ਹੁਣ ਲੈ ਇਹਨੂੰ ਦੇਖ, ਪਹਿਲਾਂ ਤਾਂ ਉੱਠਿਆ ਵੀ ਨਹੀਂ ਜਾਂਦਾ ਹਜੇ।
ਹੂੰ ਲੈ ਬਾਈ ਕਹਿੰਦਾ ਆਪਾਂ ਦਿਖਾਉਣੇ ਆ ਬਾਈ, ਵੀਡੀਓ ਵੀ ਦਿਖਾ ਦਿੰਦੇ ਆ।
ਇੱਕ ਮਿੰਟ, ਸਾਰਾ ਕੁਛ ਹੀ ਬਾਈ, ਤੇ ਨਾਲੇ ਜੇਰ ਦਾ ਲਿਓ ਪ੍ਰੋਪਰ
ਹੂੰ
ਨਾ ਪਾਸੇ ਹੋ ਜਾ।
ਲੈ ਬਾਈ।
ਇਹਦੇ ਤੇ ਟਾਈਮ ਡੇਟ ਸਭ ਕੁਝ ਨਿਕਲ ਆਊਗਾ। ਆ ਪਈ ਆ ਬਾਈ ਸਾਰੀ ਦੀ ਸਾਰੀ, ਠੀਕ ਹੈ ਨਾ।
ਹੂੰ ਆ ਜੇਰ ਪਈ ਆ ਬਾਈ। ਸਹੀ ਗੱਲ ਆ ਬਾਈ। ਲੈ
ਆਹ ਦੇਖੋ ਹੁਣ ਤੁਸੀਂ ਦੀ ਗੱਬਣ ਦੀ ਵੀ ਬਾਬੇ ਦੀ ਕਿਰਪਾ ਦੇ ਨਾਲ। ਆਹ ਦੇਖੀ ਬਾਈ,
ਲਿੱਸੀ ਨਹੀਂ ਪਈ ਹੈ ਨਾ।
ਮੈਂ ਕਹਿੰਦਾ ਬਾਈ ਕੀ ਪਾ ਦੇਖ ਹੁਣ ਕਿਉਂ
ਹੂੰ
ਬਾਬੇ ਦੀ ਕਿਰਪਾ।
ਸਹੀ ਗੱਲ।
ਹਾਂ, ਬਾਕੀ ਬਾਬੇ ਦੀ ਕਿਰਪਾ ਨਾਲ ਬਾਹਲਾ ਤਾਂ ਨਹੀਂ ਕਹਿੰਦਾ ਡਾਕਟਰ, ਦੁੱਧ ਜੇ ਤਾਂ ਕੋਈ ਚੰਗਾ ਬੰਦਾ ਮਿਲ ਗਿਆ ਤਾਂ ਤਾਂ ਸਤਾਈ ਅਠਾਈ ਕਿਲੋ ਵੱਛੀ ਦਾ ਹੱਕ ਬਣਦਾ ਜੇ ਹਿਸਾਬ ਨਾਲ ਸਮੀ ਪਲੀ ਵੀ ਆ, ਪਰ ਆਪਾਂ ਪੱਚੀ ਕਿਲੋ ਕਹਿ ਕੇ ਦੁੱਧ ਦੇਣਾ ਵੱਛੀ।
ਹੂੰ ਹੂੰ ਠੀਕ ਹੈ। ਠੀਕ ਹੈ ਬਾਈ।
ਹਾਂਜੀ,
ਬਾਕੀ ਕੁਆਲਿਟੀ ਵਾਲੀ ਵੈੜ ਆ, ਮੁੱਲ ਬਾਈ ਨੇ ਜਮਾ ਖਿੱਚ ਕੇ ਰੱਖਿਆ, ਮੁੱਲ ਬਾਈ ਦੇ ਬਾਈ ਅੱਗੇ ਵੀ ਜਾਇਜ਼ ਹੀ ਹੁੰਦੇ ਆ। ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਬਾਈ ਜੀ ਦੂਜਾ ਸੂਆ ਸੂਈ ਆ, ਇਹ ਰਾਤ ਸੂਈ ਆ।
ਹੂੰ ਰਾਤ ਸੂਈ ਆ।
ਹਾਂਜੀ, ਇਹਨੇ ਬੱਚੇ ਨੂੰ ਜਨਮ ਦਿੱਤਾ, ਇਹ ਰਾਤ ਸੂਈ ਆ ਗਈ।
ਠੀਕ ਆ। ਹੂੰ ਠੀਕ ਹੈ ਬਾਈ।
ਤੇ ਬਾਬੇ ਦੀ ਕਿਰਪਾ ਨਾਲ ਰਾਤ ਇਹਦਾ ਕੱਢਿਆ ਸੀਗਾ ਛੇ ਸਾਢੇ ਛੇ ਕਿਲੋ ਬੋਲਾ, ਤੇ ਤੜਕੇ ਅੱਜ ਚੋਇਆ ਦਾ ਸਾਢੇ ਸੱਤ ਕਿਲੋ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਮੰਨ ਕੇ ਚੱਲ ਵੀ ਬਾਈ ਪਹਿਲੇ ਸੂਏ ਨੇ ਦੁੱਧ ਦਿੱਤਾ ਸੀ ਅਠਾਰਾਂ ਉੱਨੀ ਕਿਲੋ, ਠੀਕ ਹੈ ਨਾ।
ਹੂੰ ਠੀਕ ਹੈ।
ਇੱਕ ਹੀ ਹੁਣ ਦੂਜਾ ਸੂਆ ਯਾਰ ਵੀਹ ਤੋਂ ਪਲੱਸ ਹੀ ਚੱਲੂ ਯਾਰ, ਕਹਾਉਣ ਨੂੰ ਚਾਹੇ ਪੱਚੀ ਕਹਾ ਲਾ, ਤੀਹ ਕਹਾ ਲਾ ਹਨਾ, ਉਹ ਨਹੀਂ, ਪਰ ਬਾਈ ਤੇਈ ਕਿਲੋ ਦੁੱਧ ਵੱਛੀ ਖੁੱਲਾ ਨਾਪ ਦੂਗੀ।
ਹੂੰ ਬਾਕੀ ਚਮਕ ਚਮਕ ਬਹੁਤ ਆ
ਮੈਂ ਕਹਿੰਦਾ ਬਾਈ ਕੀ ਪੁੱਛਦਾ, ਸੀਲ ਸਲੱਗ ਦਾ ਇਹਦਾ ਵੀ ਅੰਤ ਕੋਈ ਨਹੀਂ।
ਹੂੰ
ਦੋਨੇ ਪਾਸੇ ਬੈਠਾ ਰਹੀ ਐ, ਥੋੜੋ ਬੱਚੀ ਨੇ ਪੈਰ ਪੱਟ ਜਾਣੇ ਯਾਰ, ਦੋਨੇ ਹੀ ਇੱਕੋ ਜਿਹੀਆਂ ਯਾਰ।
ਲੈ ਠੰਡੀ ਸੀਲ ਦੇਖੋ ਬਾਈ ਕਿੰਨਾ।
ਜੇ ਕੋਈ ਬੰਦਾ ਲੈ ਗਿਆ ਘਰੇ ਜੋੜਾ ਬਾਈ, ਲੋਕ ਇੱਕ ਮੰਗਦੇ ਆ ਇੰਨੇ ਦੀਆਂ, ਉਹੀ ਗੱਲਾਂ ਵੀ ਆਪਾਂ ਬਾਬੇ ਦੀ ਕਿਰਪਾ ਨਾਲ ਦੋ ਦੇ ਦਾਂਗੇ।
ਹੂੰ ਹੂੰ ਠੀਕ ਹੈ।
ਹਾਂ, ਮੈਂ ਕਹਿੰਦਾ ਹਾਂ, ਹਜੇ ਤਾਂ ਬੱਚੀ ਨੇ ਬਾਨਾ ਬਾਈ ਦੁੱਧ ਤੇ ਆ ਕੇ, ਹਜੇ ਤਾਂ ਦੇਖ ਲੈ ਪੁੜਾ ਵੀ ਨਹੀਂ ਚੱਕਿਆ ਯਾਰ।
ਬਾਕੀ ਫਾੜੀ ਵਾਲਾ ਟਰੱਕ ਹੈ ਨਾ। ਹੂੰ ਸਹੀ ਗੱਲ ਆ।
ਲੈ ਹਾਂ, ਲੈਂਦਾ ਹੀ ਲੈਂਦਾਗਾ।
ਹੂੰ ਕਿਉਂਕਿ ਦੋ ਚਾਰ ਦਿਨ ਪਸ਼ੂ ਲੈਂਦਾ ਹੀ ਆ ਬਈ ਹੁੰਦਾ ਜੱਟ ਮੁੰਡਾ।
ਆ ਤੋਰੀ ਪੁੱਤ ਵੱਛੀਆਂ ਨੂੰ
ਨਾੜਾਂ ਨੂੜਾਂ ਦੇਖੋ ਬਈ ਲੇਵੇ ਤੇ, ਮੈਂ ਕਹਣਾ ਗੁੰਦੀ ਪਈਆਂ ਨਾੜਾਂ। ਬਾਕੀ ਕੱਦ ਵਾਲੀਆਂ ਵੈੜਾਂ ਦੋਵੇਂ, ਕੋਈ ਵੀਰ ਇਹ ਨਾ ਹੋਵੇ ਵੀ ਆ ਕੇ ਛੋਟੀਆਂ ਨਾ ਮਈਆਂ ਹੋਣ।
ਬੈ ਯਾਰ, ਬੁੜੀਆਂ ਨਹੀਂ ਹੋਣ ਵਾਲੀਆਂ। ਚਾਰ ਚਾਰ ਸੂਏ ਪੀ ਕੇ ਨਾ ਬੰਦਾ ਫੇਰ ਵੀ ਵੇਚ ਲੈ ਬੰਦਾ, ਐਂ ਲੱਗਣਗੀਆਂ ਵੀ ਹਾਂ ਬਾਈ ਇਹ ਦੂਜਾ ਦੂਜਾ ਸੂਆ ਹੀ ਹੈ।
ਹੂੰ ਸਹੀ ਲੈ। ਹੂੰ, ਕਿਆ ਬਾਤ ਹੈ। ਲੈ ਫੇਸ ਫੂਸ ਬਾਈ ਜੇ ਗੱਲ ਕਰੀਏ ਨਾ, ਫੁੱਲ ਚੱਡਾ ਆ ਕੇ ਕੁਆਲਿਟੀ ਵਾਲੀ ਵੈੜ ਲੈ।
ਲੰਮੀ ਤੋਰ ਦੀ ਦੇਖਾ ਬਾਈ ਹੁਣ ਮਗਰੋਂ।
ਦੇਖੋ ਬਾਈ ਆਰਡਰ ਦੀ ਕੁਆਲਿਟੀ। ਅਸਲ ਵਿੱਚ ਆਪਾਂ ਕਹਿ ਦਿੰਦੇ ਆ ਵੀ ਫਾੜੀ ਵਾਲਾ ਆਰਡਰ ਇਹਨੂੰ ਕਹਿੰਦਾ, ਫਾੜੀ ਬਣਦਾ ਹਨਾ।
ਹਾਂ
ਹੂੰ, ਬਾਕੀ ਥਣ ਥਣ ਦੀ ਗੱਲ ਕਰੀਏ, ਬਾਕੀ ਹੁਣ ਜਿਵੇਂ ਬਾਈ ਨੇ ਦੱਸਿਆ ਹੀ ਆ ਬਾਈ, ਨਵੇਂ ਹਾਣ ਆ ਗਏ, ਬੁੜੀਆਂ ਨਹੀਂ ਹੋਣ ਵਾਲੀਆਂ ਕਿ ਨਹੀਂ, ਇਹ ਨਹੀਂ ਹੈਗਾ ਬੁੱਢੀਆਂ ਹੋ ਗਈਆਂ।
ਮੈਂ ਜਿਹੜੀ ਗੱਲ ਆ ਗਈ, ਬਾਕੀ ਬਾਈ ਭਾ ਨਹੀਂ ਮਿਲਦਾ, ਆ ਲੋਕ ਤੋਕੜਾਂ ਦਾ ਮੰਗੀ ਜਾਂਦੇ ਨੇ ਹੈ।
ਹੂੰ, ਸਹੀ ਗੱਲ ਆ ਬਾਈ।
ਮੋੜ ਲਿਆ।
ਮੁੱਲ ਤਾਂ ਬਾਈ ਅੱਗੇ ਵੀ ਬਸ ਲੈਣ ਦੇਣੀ ਕਰਦਾ ਹੁੰਦਾ ਤੇ ਮੁੱਲ ਬਾਈ।
ਬਾਕੀ ਬਾਈ ਚੀਜ਼ ਨਹੀਂ ਮਾੜੀ ਹੁੰਦੀ।
ਹੂੰ, ਲੈ ਥਣ ਥਣ ਦੇਖੋ ਬਾਈ।
ਹਜੇ ਤਾਂ ਨਾੜਾ ਨੂੜਾ ਦੇਖ ਬੱਚੀ ਦੇ ਨਿਕਲਣ ਲੱਗਿਆ, ਹਜੇ ਤਾਂ ਕੁਝ ਵੀ ਨਹੀਂ ਯਾਰ ਇਹ ਦੋਨੇ, ਠੀਕ ਆ ਨਾ।
ਸਹੀ ਗੱਲ ਆ। ਹੂੰ,
ਹਜੇ ਤਾਂ ਜਦੋਂ ਦੁੱਧ ਤੇ ਆਈਆਂ ਬੱਚੀਆਂ ਉਦੋਂ ਦੱਸਣਗੇ ਵੀ ਹਾਂ ਅਸੀਂ ਕੀ ਚੀਜ਼ ਆ।
ਸਹੀ ਗੱਲ ਹੈ, ਪੀਕ ਲੈਵਲ ਤੇ ਆ ਗਏ ਕਿ ਨਹੀਂ।
ਐਵੇਂ ਆਪਾਂ ਨਾਲੇ ਆਪਾਂ ਗੱਲ ਹੀ ਉਨੀ ਕਰਾਂਗੇ ਬਾਈ ਜਿੰਨੀ ਚ ਦਮ ਹੋਇਆ ਯਾਰ।
ਹੂੰ, ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂ?
ਇਹਦਾ ਮੁੱਲ ਬਾਈ ਜਿਹੜਾ ਕੁਛ ਮਰਜ਼ੀ ਕਰਾ ਲਈ,
ਲੈ ਕਿਆ ਬਾਤ ਆ ਯਾਰ, ਵਿਹੜੇ 'ਚ ਦੱਸਿਆ ਗੱਲ ਤਾਂ।
ਜਿੱਥੇ ਮਰਜ਼ੀ ਖੜਾ ਕੇ, ਜਿੱਥੇ ਮਰਜ਼ੀ ਚੱਲ ਤੋਰ ਉੱਥੇ ਉੱਥੇ ਕਰ ਲੰਮੀ ਖੜਾ, ਜਿੱਥੇ ਮਰਜ਼ੀ ਪੀੜੀ ਡਾਹ ਕੇ ਕੁੜੀਆਂ ਚੋਲਣ ਬੁੜੀਆਂ ਚੋਲਣ ਦੋਨੇ ਪਾਸੇ ਬੈਠੀ ਰਹਿਣ, ਐ ਨਹੀਂ ਵੀ ਲੰਬਾ ਹੋਊਗਾ।
ਹੂੰ, ਕੋਈ ਚੱਕਰ ਹੀ ਨਹੀਂ ਹੈ ਨਾ। ਹੂੰ, ਠੀਕ ਹੈ। ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂਗਾ ਨਾ?
ਮੁੱਲ ਡਾਕਟਰ ਆਪਣਾ ਤੈਨੂੰ ਦੱਸਿਆ ਵੀ ਉਹੀ ਹੋਊ, ਕੱਲਾ ਸੌ ਦਾ ਨੋਟ ਛੋੜ ਹੋਣੀ ਆ, ਠੀਕ ਆ ਨਾ।
ਹੂੰ ਹੂੰ
ਉਵੇਂ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਲੱਖ ਕਰਾ ਲਾ, ਪਚਾਨਵੇਂ ਕਰਾ ਲਾ, ਬਿਆਸੀ ਹਜ਼ਾਰ ਰੁਪਇਆ ਲੈਣਾ, ਸੌ ਦਾ ਨੋਟ ਛੋੜ ਹੋਣੀ।
ਹੂੰ ਸੌ ਦਾ ਨੋਟ ਬਾਈ ਕਹਿੰਦਾ ਬਸ ਛੋਟ ਹੋਣੀ ਹੈ ਜੇ ਬਾਈ ਕੋਈ ਜੋੜਾ ਇਕੱਠਾ ਲੈ ਜੇ।
ਬਾਈ ਜੇ ਕੋਈ ਇਕੱਠਾ ਲੈ ਲੂਗਾ ਤਾਂ ਚੱਲ ਬਸ ਉਹ ਜਿਹਾ ਫਿਰ ਕੋਈ ਜਿਹਾ ਕੋਈ ਮਾਨਤਾਨ ਹੋ ਜਾਊਗਾ, ਹਨਾ।
ਹੂੰ, ਠੀਕ ਹੈ ਬਾਈ।
ਹਾਂਜੀ,
ਬਾਈ ਕਹਿੰਦਾ ਫਿਰ ਬਾਈ ਆਪਾਂ ਇਹੋ ਜਿਹਾ ਮਾਨ ਤਾਨ ਕਰ ਦਿਆਂਗੇ। ਬੈੜਾਂ ਤਾਂ ਬਾਈ ਦੋਵੇਂ ਨਗੀਨੇ ਆ ਗਏ, ਟੌਪ ਬਰੀਡ ਦੀਆਂ ਆ ਗਏ, ਚੰਗੇ ਕੱਦ ਕਾਠ ਵਾਲੀਆਂ।
ਹਜੇ ਤਾਂ ਤਾਜੀ ਬੱਚੀਆਂ ਸੂਈਆਂ ਯਾਰ, ਭਲਾ ਭਲਾ ਉਵੇਂ ਤੁਰੀਆਂ ਫਿਰਦੀਆਂ ਗੀਆਂ, ਨਿਖਰਨਾ ਬੜਾ ਨੇ।
ਹੂੰ, ਸਹੀ ਗੱਲ ਆ ਬਾਈ।
ਲੈ ਦੇਖ ਬੱਚੀ ਨੂੰ ਕਿੱਡਾ ਚੌੜਾ ਤੇ ਫਾੜੀ ਵਾਲਾ ਆਰਡਰ ਲੱਗਿਆ ਵਾ।
ਲੈ ਸਹੀ ਗੱਲ ਆ ਦੋਵਾਂ ਨੂੰ।
ਜਿੱਦੇ ਬਾਬੇ ਦੀ ਕਿਰਪਾ ਨਾਲ ਦੁੱਧ ਤੇ ਆ ਗਈ ਨਾ ਬਾਈ ਆਪਦੇ ਚੌਵੀ ਪੱਚੀ ਕਿਲੋ ਵਾਲੇ ਤੇ ਕਾਲੀ ਦੱਸੂਗੀ ਵੀ ਹਾਂ ਮੈਂ ਕੀ ਚੀਜ਼ ਆ।
ਹੂੰ, ਸਹੀ ਗੱਲ ਆ ਬਾਈ। ਇੱਕ ਬਾਈ ਕੋਲੇ ਬਾਈ ਬੱਚਾ ਹੈਗਾ, ਹੀਫਰ ਵੈੜ ਆ। ਕਿੰਨੀ ਕੁ ਉਮਰ ਦਾ ਬਾਈ ਇਹ?
ਬਾਈ ਇਹ ਸਾਢੇ ਪੰਜ ਛੇ ਮਹੀਨਿਆਂ ਦਾ ਬੱਚਾ ਹੈਗਾ।
ਠੀਕ ਹੈ।
ਹਾਂਜੀ, ਰਿਕਾਰਡ ਬਾਈ ਦਾ ਪ੍ਰੋਪਰ ਫੁੱਲ ਆ।
ਤੇ ਰਿਕਾਰਡ ਰਿਕੂਡ ਪਤਾ ਹੈ? ਠੀਕ ਹੈ।
ਹਾਂ, ਨਾਨੀ ਤੱਕ ਦਾ ਰਿਕਾਰਡ ਮਿਲ ਜੂਗਾ।
ਪ੍ਰੋ
ਹੋਰ ਦੱਸ, ਇਹ ਆਪਾਂ ਇੱਥੋਂ ਨੇੜੇ ਲਈ ਆ, ਦੋ ਤਿੰਨ ਕਿਲੋਮੀਟਰ ਤੋਂ ਫਾਰਮ ਚੋਂ ਲਈਆਂ ਸੀ।
ਠੀਕ ਹੈ ਬਾਈ।
ਬੱਚਾ ਇੱਕ ਦੇ ਨਾਲ ਹੋਰ ਸੀਗਾ, ਉਹ ਸੇਲ ਹੋ ਗਿਆ, ਇਹ ਰਹਿ ਗਿਆ।
ਹੂੰ, ਠੀਕ ਹੈ। ਤੇ ਥਣ ਚਾਰ ਹੀ ਆ।
ਥਣ ਚਾਰੀ ਆ ਬਾਈ, ਮੈਂ ਤੈਨੂੰ ਬੰਨ ਕੇ ਦਿਖਾਉਣਾ। ਦੁੱਧ ਨਾਲ ਪਲੀ ਵੈਸੇ ਤਾਂ ਦੁੱਧ ਵਾਲੀ ਲੂਈ ਉਹ ਵੀ ਨਹੀਂ ਲਈ ਬੱਚੀ ਦੇ ਹੈ।
ਸਹੀ ਗੱਲ ਆ, ਲਹੇ ਨਹੀਂ ਹਨਾ।
ਤੇ ਬਰੀਡ ਦਾ ਤਾਂ ਮੁੱਲ ਹੀ ਕੋਈ ਨਹੀਂ। ਕੰਨ ਦੇਖ ਬੱਚੀ ਨੂੰ, ਤੇਰਾ ਫੋਨ ਤਾਂ ਹਜੇ ਵੱਡਾ ਹੋਊ, ਨਾਲ ਲਾ ਕੇ ਦੇਖ ਲੈ।
ਹੂੰ, ਸਹੀ ਗੱਲ ਆ, ਨਿੱਕਾ ਨਿੱਕਾ ਕੰਨ ਆ ਲੈ।
ਪੈਰਾਂ ਤੋਂ ਲੈ ਕੇ ਤਾਂ ਤੱਕ ਪਿੱਠ ਪੁੱਟ ਦਾ ਪੇਟਾ ਪੂਟਾ ਤੇ ਬੱਚੀ ਦਾ ਕਿਸੇ ਪਾਸੋਂ ਡਿਜ਼ਾਈਨ ਦਿਖਾ, ਟੌਪ ਲੈਣ ਦੇ ਕਿੰਨੀ ਸਿੱਧੀ ਲੱਗੀ ਵੀ ਆ।
ਹੂੰ, ਸਹੀ ਗੱਲ ਆ, ਬਾਹਲੀ ਕੁਆਲਿਟੀ ਵਾਲੀ ਵੱਛੀ।
ਮੈਂ ਕਹਿੰਦਾ ਬਾਈ ਕੀ ਪੁੱਛਦਾ, ਬਾਬੇ ਦੀ ਕਿਰਪਾ ਨਾਲ ਜਿੱਦੇ ਤਿਆਰ ਹੋ ਗਈ ਦੋ ਲੱਖ ਦੀ ਆ।
ਹੂੰ, ਸਹੀ ਗੱਲ ਆ। ਤੇ ਅੱਜ ਇਹਦਾ ਫਿਰ ਮੁੱਲ ਕੀ ਰਹੂਗਾ?
ਅੱਜ ਦਾ ਮੁੱਲ ਜਿਹੜਾ ਬਾਈ ਦਾ ਲੈਣ ਦੇਣ ਹੋਊਗਾ ਬੱਚੇ ਦਾ ਸਾਢੇ ਸਤਾਈ ਹਜ਼ਾਰ ਰੁਪਈਆ।
ਹੂੰ, ਸਾਢੇ ਸਤਾਈ।
ਹਾਂਜੀ, ਮੁੱਲ ਕਰਾਉਣਾ ਭਾਵੇਂ ਪੈਂਤੀ ਕਰਾ ਲਗੇ, ਚਾਲੀ ਕਰਾ ਲਗੇ।
ਲੈ ਬਾਈ ਇੱਧਰ ਨੂੰ ਦਿਖਾ ਦੇ। ਹੂੰ,
ਤੇ ਤੂੰ ਐਂ ਦੇਖ ਲੈ ਬਾਈ, ਥੱਲੇ ਲੈ ਕੇ ਨੌ ਤੋਂ ਤਾਂ ਤੱਕ ਦੇਖ ਲੈ ਬੱਚੀ ਨੂੰ ਵੀ ਕਿੰਨਾ ਚੌੜਾ ਪਿੱਠ ਪੁੜਾ ਲੱਗਿਆ ਵਾਲਾ, ਕਿੰਨੀ ਸਿੱਧੀ।
ਸਹੀ ਗੱਲ ਆ, ਹਰ ਇੱਕ ਅੰਗ।
ਹਜੇ ਤਾਂ ਦੁੱਧ ਨਹੀਂ ਪਲੀ ਵੀ ਆ ਯਾਰ।
ਹੂੰ, ਸਹੀ ਗੱਲ ਆ। ਬਾਕੀ ਸਟ੍ਰੇਟ ਬੱਸੀ ਆ ਪੂਰੀ ਪੱਧਰ ਪੁੱਧਰ।
ਚਾਰੇ ਥਣ ਬਾਈ, ਕੋਈ ਬਚੀ ਨਹੀਂ, ਕੋਈ ਛਚੀ ਨਹੀਂ। ਲੈ ਦੇਖ
ਲੈ ਆ ਪਿਆ ਨੱਖੜ ਮੇ ਹਨਾ। ਸਹੀ ਗੱਲ।
ਕੁਆਲਿਟੀ, ਮੂੰਹ ਦੀ ਫੇਸ ਦੇਖ ਸਾਲੀ ਨੂੰ ਕਹੋ ਜਿਹਾ ਲੱਗਿਆ ਵਾ, ਚਾਹੇ ਕੌਲੀ 'ਚ ਪਾਣੀ ਪਿਆ ਲਾ ਲੈ।
ਹੂੰ, ਸਹੀ ਗੱਲ ਆ ਬਾਈ।
ਤੇ ਮੁੱਲ ਬਾਈ ਦੇ ਬਾਈ ਖਿੱਚ ਗਈ ਹੁੰਦਾ ਸਤਾਈ ਹਜ਼ਾਰ ਰੁਪਏ ਦੀ ਬੱਸੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।